ਜਿੱਥੇ ਦੇਖ ਗੱਲ ਪੁੱਠ ਲੈ ਜਾਂਦਾ ਨਾ।
ਚੁੱਪ।
ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਦਾ ਪਹਿਲਾਂ ਤਾਂ ਬਹੁਤ-ਬਹੁਤ ਧੰਨਵਾਦ ਕਿਉਂਕਿ ਸਾਡੀ Milalo Parcha ਜਿਹੜੀ ਆ ਪਹਿਲਾ ਐਪੀਸੋਡ ਜਿਹੜਾ 1 ਮਿਲੀਅਨ ਹੋਇਆ ਤਾੜੀਆਂ ਬੰਦੀਆਂ ਜ਼ੋਰਦਾਰ ਜੀ। ਔਰ ਇਹ ਸਾਰਾ ਹਾਂ ਇਹ ਤੁਹਾਡਾ ਸਾਰਾ ਪਿਆਰ ਹੈ ਔਰ ਤੁਹਾਡੇ ਪਿਆਰ ਸਦਕਾ ਹੀ ਜਿਹੜਾ 1 ਮਿਲੀਅਨ ਪਹੁੰਚੀ ਆ ਔਰ ਅੱਗੋਂ ਵੀ ਜਿਹੜੇ ਸਾਡੇ ਐਪੀਸੋਡ ਚੱਲ ਰਹੇ ਆ ਉਹਨੂੰ ਵੀ ਤੁਸੀਂ 1 ਮਿਲੀਅਨ ਪਹੁੰਚਾਓਗੇ ਇਹ ਅਸੀਂ ਤੁਹਾਡੇ ਤੋਂ ਉਮੀਦ ਕਰਦੇ ਹਾਂ।
ਪਰ ਹੋਇਆ ਆਡੀਅנס ਦੇ ਪਿਆਰ ਸਦਕਾ।
ਨਾ ਨਾ ਜੀ ਨਾ 1 ਮਿਲੀਅਨ ਨਹੀਂ 1 ਮਿਲੀਅਨ ਤੋਂ ਕ੍ਰਾਸ ਕਰਨਗੇ
ਕਰਨਾ ਹੀ
ਹਾਂ ਮੈਂ ਨੈਕਸਟ ਭਾਗ ਦੀ
ਸਾਨੂੰ ਆਪਦੇ ਦਰਸ਼ਕਾਂ ਤੇ ਵਿਸ਼ਵਾਸ ਹੈ
ਹਾਂ।
ਗੱਲ ਕਰਦਾ ਵੀ ਉਹ ਵੀ ਇਦਾਂ ਪਹੁੰਚਾਓਗੇ।
1 ਮਿਲੀਅਨ ਦਾ ਸਬਸਕ੍ਰਾਈਬਰ ਕਰਨੇ ਆ ਆਪਣੇ।
ਹਾਂ।
ਉਹ ਵੀ 2-4 ਮਹੀਨਿਆਂ ਦੇ ਅੰਦਰ ਅੰਦਰ।
ਹਾਂ ਆਹੀ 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 ਆਹੀ
ਸੋ Punjabi Comedy Teshan ਜਿਹੜਾ ਚੈਨਲ ਹੈ ਤੁਸੀਂ ਸਾਰਿਆਂ ਨੇ ਛ ਛ ਛ ਕੀ ਕਹਿੰਦੇ ਇਹਨੂੰ?
ਔਰ ਸਬ ਸਬ ਸਬਸਕ੍ਰਾਈਬ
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 ਹਾਂ।
ਸਬਸਕ੍ਰਾਈਬ ਚਾਚੇ
ਉਹ ਮੈਨੂੰ ਨਹੀਂ ਕਹਿਣਾ ਆਉਂਦਾ ਨਾ ਬੁੱਢੇ ਨੂੰ।
ਮੈਂ ਸ਼ਬਦ ਅੜ ਜਾਂਦੇ ਆ
ਆਹ ਸ਼ਬਦ ਅੜ ਜਾਂਦੇ ਆ। ਸੱਚ ਛੱਛ ਕੜਾਈਬ ਜਿਹੜਾ ਕੀਤਾ।
ਆਹੋ
ਸਬਸਕ੍ਰਾਈਬ ਆਹ ਗਾਲ ਲੱਕੜੀ
ਕਿਹੜੀ
ਆ ਦੇਖ।
ਗਾਲ ਲੱਕੜੀ ਗਾਲ ਲੱਕੜੀ
ਗਾਲ ਨਾ ਕੱਢ।
ਗਾਲ ਨਹੀਂ
ਗਾਲ ਗਾਲ ਕੱਢਣ ਵੇਲੇ ਜੀਭ ਪੂਰੀ ਚੱਲਦੀ ਹੈ।
ਮੈਂ ਗਾਲ ਨਹੀਂ ਕੱਢਣ ਲੱਗਾ।
ਉਹ ਮੇਰੀ ਸੁਣੋ ਤੁਸੀਂ ਬੋਲੋ ਦਰਸ਼ਕ ਸਮਝਦੇ ਆ
ਹਾਂ ਚਲੋ ਚਲੋ ਬੋਲੋ ਬੋਲੋ ਬੋਲੋ।
ਅੱਛਾ। ਸਬਸਕ੍ਰਾਈਬ ਜ਼ਰੂਰ ਕਰਨਾ ਜਿਨ੍ਹਾਂ ਨੇ ਹਾਲੇ ਤੱਕ ਨਹੀਂ ਕੀਤਾ। ਔਰ ਦੂਸਰੀ ਗੱਲ ਇਹ ਹੈ ਕਿ ਇਹ ਜਿਹੜਾ ਤੁਹਾਡਾ ਪਿਆਰ ਹੈ ਉਹਦੇ ਸਦਕੇ ਹੀ ਇਹ 1 ਮਿਲੀਅਨ ਹੋਈ ਆ ਤੇ ਇਹ ਪਿਆਰ ਇਦਾਂ ਹੀ ਬਣਾਈ ਰੱਖਣਾ। ਅਸੀਂ ਆਪਣੇ ਐਪੀਸੋਡ 100 ਤੋਂ ਵੀ ਪਲੱਸ ਲੈ ਕੇ ਜਾਵਾਂਗੇ ਤੁਹਾਡੇ ਪਿਆਰ ਸਦਕਾ। ਔਰ ਦੋ- ਦੋਸਤੋ ਅਹ ਬੜੇ ਵੱਡੇ ਵੱਡੇ ਬੰਦਿਆਂ ਦਾ ਯੋਗਦਾਨ ਹੈ ਇਸ ਵੇ ਦੇ ਵਿੱਚ।
ਬਹੁਤ ਵੱਡੇ ਵੱਡੇ ਬੰਦਿਆਂ ਦਾ।
ਔਰ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਜਿਹੜਾ ਅਸੀਂ ਇਹਦਾ ਅੱਜ ਤਾਂ ਥੈਂਕਸ ਕਰਦੇ ਹਾਂ ਇਹਨਾਂ ਦੇ ਸਾਰੇ ਹੀ ਪਰਿਵਾਰ ਦਾ ਡੈਡੀ ਜੀ ਦਾ ਕਿਉਂਕਿ ਸਾਡੀ ਜਿਹੜੀ ਜਿੰਨੀ ਵੀ ਸ਼ੂਟਿੰਗ ਹੁੰਦੀ ਹੈ ਲੋਕੇਸ਼ਨ ਇਹ ਇਸ ਪਰਿਵਾਰ ਨੇ ਸਾਨੂੰ ਜਿਹੜਾ ਇੱਕ ਸਾਨੂੰ ਮੌਕਾ ਦਿੱਤਾ ਵੀ ਸਾਡੇ ਇੱਥੇ ਕਰਨਾ ਤਾਂ ਉਹ ਇਹਨਾਂ ਦਾ
ਜਿਨ
ਵੱਡੇ ਵੱਡੇ ਬ੍ਰਦਰ ਵੀ ਖੜੇ ਆ ਵੱਡੇ
ਸਾਥ ਹੈ।
ਹਾਂ।
ਭਰਾ ਔਰ ਮਾਤਾ ਜੀ ਵੀ ਸੀਗੇ ਇੱਧਰ
ਹਾਂ। ਹਾਂਜੀ। ਤੇ ਇੱਧਰ ਗੋਲੂ ਵੀ ਖੜਾ ਜਿਹੜਾ ਜਿਹੜਾ ਕਰ ਰਿਹਾ।
ਲੈ ਇਹ ਸਾਡਾ ਬੇਟਾ ਸਾਡਾ ਬੇਟਾ।
ਇਹ ਟੀਟੂ ਜਿਹਨੂੰ ਤੱਤੀ ਆਈ ਆ ਤੱਤੀ ਆਈ ਆ।
ਇਹ ਟੀਟੂ ਵੀ ਇਹੀ ਵੀਰ ਜੀ ਦਾ ਬੇਟਾ ਆ।
ਹਾਂ।
ਠੀਕ।
ਔਰ ਜੇ ਸਾਡੀ ਸਟੋਰੀ ਦੇ ਵਿੱਚ ਤੁਹਾਨੂੰ ਲੱਗਦਾ ਵੀ ਇੱਥੇ ਕੁਝ ਹੋ ਸਕਦਾ ਐਡ ਜਾਂ ਕੁਝ ਨਵਾਂ ਆਈਡੀਆ ਹੋ ਸਕਦਾ ਉਹ ਤੁਹਾਨੂੰ ਅਹ, ਤੁਸੀਂ ਕਮੈਂਟਾਂ ਰਾਹੀਂ ਸਾਨੂੰ ਜਾਂ ਮੈਸੇਜ ਰਾਹੀਂ ਸਾਨੂੰ ਜ਼ਰੂਰ ਦੱਸਣਾ ਹੈ। ਉਹ ਇਸ
ਤਾਂ ਜੋ ਸਾਡੇ ਡਾਇਰੈਕਟਰ ਸਾਹਿਬ ਉਸ ਚੀਜ਼ ਨੂੰ ਵਿੱਚ ਪਾ ਸਕਣ ਤੇ ਕੈਮਰੇ ਦੇ ਸਾਹਮਣੇ ਲਿਆ ਸਕਣ।
ਲੈ ਜੀ।
ਔਰ ਇਹ ਜਿਹੜੀ ਜਿਸ ਤੇ ਤੁਸੀਂ ਮੈਸੇਜ ਭੇਜਣੇ ਆ ਉਹ ਹੈਪੀ ਭਾਜੀ ਸਾਡੇ ਡਾਇਰੈਕਟਰ ਸਾਹਿਬ ਦੱਸਣਗੇ ਵੀ ਕਿਸ ਆਈਡੀ ਦੇ ਉੱਤੇ ਤੁਸੀਂ ਮੈਸੇਜ ਕਰਨੇ। ਹਾਂਜੀ।
ਮੇਰਾ ਇੰਸਟਾਗ੍ਰਾਮ ਆਈਡੀ ਹੈਗੀ ਹੈ ਹੈਪੀ ਬਠਿੰਡਾ 1 ਤੁਸੀਂ ਉਸ ਤੇ ਡਾਇਰੈਕਟ ਮੈਸੇਜ ਕਰ ਸਕਦੇ ਹੋ ਜੋ ਵੀ ਆਪਣਾ ਸੁਝਾਅ ਦੇਣਾ ਹੈ ਜੋ ਵੀ ਆਪਣੀ ਅਗਰ ਤੁਸੀਂ ਕਹਿੰਦੇ ਹੋ ਵੀ ਉਹਦੇ ਵਿੱਚ ਆਪਾਂ ਕਹਾਣੀ ਕੋਈ ਹੋਰ ਐਡ ਕਰ ਸਕਦੇ ਹਾਂ ਤਾਂ ਉਹ ਵੀ ਤੁਸੀਂ ਮੈਨੂੰ ਸੈਂਡ ਕਰ ਸਕਦੇ ਹੋ।
ਹਾਂ ਉੱਤੇ ਤੁਸੀਂ
ਅਸੀਂ ਉਹ ਕਹਾਣੀ ਦੇ ਵਿੱਚ ਤੁਹਾਡਾ ਨਾਮ ਵੀ ਪਾਵਾਂਗੇ ਔਰ ਨਾਮ ਬੋਲਾਂਗੇ ਵੀ ਕਿ ਇਹ ਸਟੋਰੀ ਕਿਸ ਨੇ ਦਿੱਤੀ ਹੈ।
ਹਾਂ।
ਤੁਸੀਂ ਉਹ ਸਾਨੂੰ ਦੇ ਸਕਦੇ ਹੋ ਤੇ ਮੈਨੂੰ ਡਾਇਰੈਕਟ ਮੈਸੇਜ ਇੰਸਟਾਗ੍ਰਾਮ ਤੇ ਕਰ ਸਕਦੇ ਹੋ।
ਇੱਕ ਇੱਕ ਭਾਜੀ ਆਪਾਂ ਹੁੰਦੇ ਆ ਨਾ ਪੇਂਡੂ ਪਰਿਵਾਰਾਂ ਦੇ ਵਿੱਚ ਇੱਕ ਚੁਟਕਲੇ ਚੱਲਦੇ ਹੁੰਦੇ ਆ। ਜੇ ਕਿਸੇ ਨੂੰ ਕੋਈ ਚੁਟਕਲਾ ਵੀ ਆਉਂਦਾ ਨਾ ਤਾਂ ਉਹ ਵੀ ਤੁਸੀਂ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ ਤਾਂ ਜੋ ਅਸੀਂ ਉਸ ਚੀਜ਼ ਨੂੰ ਸਟੋਰੀ ਦਾ ਇੱਕ ਹਿੱਸਾ ਬਣਾ ਸਕੀਏ।
ਬਿਲਕੁਲ।
ਦੁਬਾਰਾ ਫਿਰ ਨੋਟ ਕਰ ਲਓ ਹੈਪੀ ਬਠਿੰਡਾ 1।